Waheguru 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 Waheguru.
ਨਿਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ। ਜਿਚਰ ਵਸੀ ਪਿਤਾ ਕੇ ਸਾਥ, ਤਿਚਰ ਕੰਤੁਕ ਬੋ ਫਿਰਤ ਉਦਾਸ। ਕਰ ਸੇਵਾ ਸਤਪੁਰਖ ਮਨਾਇਆ, ਗੁਰ ਆਣੀ ਘਰ ਮੇ ਤਾਂ ਸਰਬ ਸੁਖ ਪਾਇਆ। ਗਿਆਨ ਤੇ ਪੁਰਸ਼ ਹੈ, ਗਿਆਨ ਰਾਵ ਜਬ ਸੇਜੇ ਆਵੇ, ਤੋ ਨਾਨਕ ਭੋਗ ਕਰੇਈ। ਗਿਆਨ ਪੁਰਸ਼ ਹੈ, ਭਾਵਨਾ ਸ਼ਰਧਾ ਇਸਤਰੀ ਹੈ। ਬਾਹਰ ਦਾ ਸੰਗਮ ਹੋ ਗਿਆ ਇਸਤਰੀ ਪੁਰਸ਼ ਦਾ, ਅੰਦਰ ਭਗਤੀ ਤੇ ਗਿਆਨ ਦਾ ਸੰਗਮ ਨਹੀਂ ਹੋਇਆ, ਅੰਦਰੋਂ ਇਹ ਮਨੁੱਖ ਬੇਚੈਨ ਰਹੇਗਾ, ਚਾਹੇ ਇਸਤਰੀ ਹੈ ਚਾਹੇ ਪੁਰਸ਼ ਹੈ, ਤੜਪਦਾ ਹੀ ਰਹੇਗਾ, ਵਿਆਕੁਲ ਰਹੇਗਾ, ਕਿਉਂਕਿ ਬਾਹਰ ਦਾ ਸੰਜੋਗ ਬਣ ਗਿਆ, ਅੰਦਰ ਦਾ ਨਹੀਂ ਬਣਿਆ। ਐਸੇ ਘਰ ਹਮ ਬਹੁਤ ਬਸਾਏ, ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾਏ ਨੇ, ਕਬੀਰ ਕਹਿੰਦੇ ਨੇ। ਸੂਫੀ ਸੰਤ ਸ਼ਮਸ ਤਬਰੇਜ਼ ਵੀ ਕਹਿੰਦੇ ਨੇ, ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾ ਮਹਿਮਾ ਕੁਨਮ। ਮੈਂ ਬਾਰ-ਬਾਰ ਇਸ ਦੁਨੀਆ ਤੇ ਆਇਆ, ਕੋਈ ਇੱਕ ਦਫਾ। ਆਪ ਸੁਣ ਕੇ ਹੈਰਾਨ ਹੋ ਗਏ ਨੇ, ਆਪਣੀਆਂ 9 ਮਾਵਾਂ ਦੇ ਨਾਂ ਵੀ ਲਿਖੇ ਨੇ ਦੀਵਾਨ ਸ਼ਮਸ ਤਬਰੇਜ਼ ਵਿੱਚ। ਇਸੇ ਆਧਾਰ ਤੇ ਮੁਲਤਾਨ ਦੇ ਨਵਾਬ ਨੇ ਇਹਦੀ ਪੁੱਠੀ ਖੱਲ ਲਾ ਕੇ ਇਹਨੂੰ ਸ਼ਹੀਦ ਕੀਤਾ, ਕਿਉਂਕਿ ਇਸਲਾਮ ਦੇ ਬਾਰ-ਬਾਰ ਜਨਮ ਨਹੀਂ ਮੰਨਦੇ, ਨਹੀਂ ਮੰਨਦੇ। ਪਰ ਇਹ ਤੇ ਐਲਾਨੀਆ ਕਹਿੰਦਾ ਹੈ, ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾਹ ਮੈਂ ਮਾਂ ਕੁਨਮ। ਮੈਂ ਤੇ ਬਾਰ-ਬਾਰ ਆਇਆ ਇਸ ਦੁਨੀਆ ਤੇ। ਕਬੀਰ ਕਹਿੰਦੇ ਨੇ, ਐਸੇ ਘਰ ਹਮ ਬਹੁਤ ਬਸਾ, ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾਏ ਨੇ। ਕਈਆਂ ਦਾ ਪਿਤਾ ਬਣਿਆ, ਕਈਆਂ ਦਾ ਪੁੱਤਰ ਬਣਿਆ, ਕਈਆਂ ਦਾ ਭਰਾ ਬਣਿਆ, ਕਈਆਂ ਦਾ ਪਤੀ, ਕਈਆਂ ਦੀ ਮਾਂ ਬਣਿਆ, ਕਈਆਂ ਦੀ ਭੈਣ ਬਣਿਆ, ਕਈਆਂ ਦੀ ਪਤਨੀ, ਕਈਆਂ ਦੀ ਬੱਚੀ। ਐਸੇ ਘਰ ਹਮ ਬਹੁਤ ਬਸਾਏ। ਅਗਰ ਇੱਕ ਪੁਰਸ਼ ਬਿਲਕੁਲ ਠੀਕ ਢੰਗ ਨਾਲ ਜੀਵਿਆ ਸਾਰੀ ਜ਼ਿੰਦਗੀ, ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਹੋ ਜਾਏਗਾ, ਉਹਦੇ ਅੰਦਰ ਬਰਦਾਸ਼ਤ ਦਾ ਮਾਦਾ ਵੀ ਵੱਧ ਜਾਏਗਾ, ਟਿਕਾਊ ਵੀ ਆ ਜਾਏਗਾ, ਹਲੇਮੀ ਵੀ ਆ ਜਾਏਗੀ, ਹੋ ਸਕਦਾ ਹੈ ਆਵਾਜ਼ ਦੇ ਵਿੱਚ ਬਾਰੀਕੀ ਵੀ ਆ ਜਾਏ। ਇਹ ਵੀ ਮੈਂ ਅਰਜ਼ ਕਰਦਾ।
ਇੱਕ ਇਸਤਰੀ ਅਗਰ ਠੀਕ ਢੰਗ ਨਾਲ ਜੀਵੀਏ, ਜ਼ਿੰਦਗੀ ਭਰ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ। ਹੋ ਸਕਦਾ ਉਹਦੀ ਆਵਾਜ਼ ਭਾਰੀ ਹੋ ਜਾਏ, ਪਕੜ ਜਕੜ ਵੱਧ ਜਾਏਗੀ ਉਹਦੀ, ਜੈਸੇ ਪੁਰਸ਼ ਦੀ ਪਕੜ ਆਉਂਦੀ ਹੈ। ਬਿਰਧ ਅਵਸਥਾ 'ਚ ਢਿੱਲੀ ਹੋ ਜਾਂਦੀ ਹੈ, ਹਲੇਮੀ ਆ ਜਾਂਦੀ ਹੈ, ਬਰਦਾਸ਼ਤ ਦਾ ਮਾਦਾ ਆ ਜਾਂਦਾ ਹੈ। ਜਦ ਕਿ ਇਸਤਰੀ ਸੁਭਾਵ ਕੇ ਬਰਦਾਸ਼ਤ ਦਾ ਮਾਦਾ ਜ਼ਿਆਦਾ ਹੁੰਦਾ ਹੈ, ਸਹਿਨ ਸ਼ਕਤੀ ਜ਼ਿਆਦਾ ਹੁੰਦੀ ਹੈ। ਇੱਕੋ ਹੀ ਘਰ ਦੀ ਸਾਰੀ ਜ਼ਿੰਦਗੀ ਕੱਟ ਲਏਗੀ, ਲੇਕਿਨ ਕਿਸੇ ਪੁਰਸ਼ ਨੂੰ ਹਾਊਸ ਅਰੈਸਟ ਕਰ ਦਈਏ ਸਿਰਫ ਇੱਕ ਹਫ਼ਤੇ ਲਈ, ਹੋ ਸਕਦਾ ਉਹ ਘਰ ਦੀਆਂ ਦੀਵਾਰਾਂ ਨਾਲ ਗੱਲਾਂ ਕਰਨ ਲੱਗ ਪਏ, ਬੇਚੈਨ ਹੋ ਜਾਏਗਾ, ਦੁਖੀ ਹੋ ਜਾਏਗਾ। ਐਸੇ ਘਰ ਹਮ ਬਹੁਤ ਬਸਾਏ। ਇੱਕ ਪੁਰਸ਼ ਢੰਗ ਨਾਲ ਜੀਵਿਆ, ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਹੋ ਜਾਏਗਾ, ਸੁਭਾਅ ਕਰਕੇ ਹਲੇਮ ਹੋ ਜਾਏਗਾ, ਆਵਾਜ਼ ਵੀ ਹੋ ਸਕਦਾ ਬਾਰੀਕ ਹੋ ਜਾਏ। ਇੱਕ ਪੁਰਸ਼ ਇੱਕ ਇਸਤਰੀ ਅਗਰ ਢੰਗ ਨਾਲ ਜੀਵੀਏ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ। ਮੈਂ ਤੇ ਦੇਖ ਕੇ ਦੰਗ ਹੋ ਗਿਆ, ਅਮਰੀਕਾ ਦੇ ਵਿੱਚ 20% ਔਰਤਾਂ ਸ਼ੇਵ ਕਰਾਉਂਦੀਆਂ ਨੇ, ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ, ਆਵਾਜ਼ ਦੇ ਵਿੱਚ ਵੀ ਭਾਰਾਪਨ ਆ ਜਾਂਦਾ। ਕਿਉਂ? ਸਾਰੀ ਜ਼ਿੰਦਗੀ ਪੁਰਸ਼ ਦੇ ਪ੍ਰਭਾਵ ਹੇਠ ਜੀਵਦੀਆਂ ਨੇ। ਪੁਰਸ਼ਾਂ ਵਾਲੇ ਕੱਪੜੇ ਪਾਉਣੇ, ਪੁਰਸ਼ਾਂ ਵਾਲੀਆਂ ਜੁੱਤੀਆਂ ਪਾਉਣੀਆਂ, ਪੁਰਸ਼ਾਂ ਵਾਲੇ ਭਾਰੀ ਕੰਮ ਕਰਨੇ ਔਰ ਆਪਣੇ ਆਪ ਨੂੰ ਪੁਰਸ਼ ਸਮਝਣਾ। ਜਦ ਮਾਨਸਿਕ ਮੰਡਲ ਬਦਲਦਾ ਹੈ ਤਾਂ ਮਨ ਦਾ ਮੰਡਲ ਤਨ ਤੇ ਵੀ ਪ੍ਰਭਾਵਿਤ ਹੋ ਜਾਂਦਾ ਹੈ। 20% ਥੋੜ੍ਹੀ ਗਿਣਤੀ ਨਹੀਂ। ਪਹਿਲੇ ਤੇ ਮੈਂ ਦੇਖ ਲੈਂਦਾ ਸੀ ਇਹ ਨਾਈ ਦੀ ਦੁਕਾਨਾਂ ਤੇ ਪੁਰਸ਼ ਬੈਠੇ ਨੇ, ਪਰ ਇਹ ਮੇਰਾ ਭੁਲੇਖਾ 2-4 ਦਿਨਾਂ 'ਚ ਮਿਟ ਗਿਆ। ਮੈਂ ਕਿਹਾ ਨਹੀਂ, ਇਹ ਤੇ ਇਸਤਰੀਆਂ ਨੇ, ਇਹ ਸ਼ੇਵ ਕਰਾ ਰਹੀਆਂ ਨੇ। ਬਾਅਦ ਵਿੱਚ ਪਤਾ ਚੱਲਿਆ 20%, 20% ਔਰਤਾਂ ਨੂੰ ਦਾੜ੍ਹੀ ਆ ਜਾਂਦੀ, ਆਵਾਜ਼ ਦੇ ਵਿੱਚ ਭਾਰੀਪਨ ਆ ਜਾਂਦਾ ਹੈ, ਕਿਉਂਕਿ ਮਰਦਾਂ ਦੀ ਤਰ੍ਹਾਂ ਚੱਲਣਾ, ਮਰਦਾਂ ਵਾਲੇ ਕੱਪੜੇ ਪਹਿਣੇ, ਮਰਦਾਂ ਦੀ ਜ਼ਿੰਮੇਵਾਰੀ ਤੇ ਪੁਰਸ਼ ਤੋਂ ਹੀ ਪ੍ਰਭਾਵਿਤ ਹੋ ਕੇ ਜੀਵਣਾ। ਪੁਰਸ਼ ਇਸਤਰੀ ਤੋਂ ਪ੍ਰਭਾਵਿਤ ਹੋ ਕੇ ਜੀਵਦਾ ਹੈ। ਵਿਪਰੀਤ ਦੀ ਕਸ਼ਿਸ਼ ਹੈ। ਮਨੁੱਖ ਵਿਪਰੀਤ ਦੀ ਕਸ਼ਿਸ਼ ਦੇ ਵਿੱਚ ਜੀਵਦਾ ਹੈ, ਇਸਤਰੀ ਪੁਰਸ਼ ਦੀ ਕਸ਼ਿਸ਼ ਦੇ ਵਿੱਚ, ਪੁਰਸ਼ ਇਸਤਰੀ ਦੀ ਕਸ਼ਿਸ਼ ਦੇ ਵਿੱਚ। ਜ਼ਰੂਰੀ ਨਹੀਂ ਕਿ ਬਿਰਧ ਅਵਸਥਾ ਦੇ ਵਿੱਚ ਪੁਰਸ਼ ਮਰਿਆ ਤੇ ਅਗਲਾ ਜਨਮ ਵੀ ਉਸਦਾ ਪੁਰਸ਼ ਦਾ ਹੋਵੇ, ਕੋਈ ਜ਼ਰੂਰੀ ਨਹੀਂ ਹੈ। ਬਿਰਧ ਹੋ ਕੇ ਕਿ ਇਸਤਰੀ ਮਰੀ ਹੈ, ਜ਼ਰੂਰੀ ਨਹੀਂ ਹੈ ਇਹਦਾ ਅਗਲਾ ਜਨਮ ਇਸਤਰੀ ਦਾ ਹੋਵੇ। ਐਸੇ ਘਰ ਹਮ ਬਹੁਤ ਬਸਾਏ। ਤੋ ਕਬੀਰ ਵਾਰ-ਵਾਰ ਦੇ ਜਨਮ ਨੂੰ ਮੰਨਦੇ ਨੇ, ਅਹਿਲੇ ਇਸਲਾਮ ਨਹੀਂ ਮੰਨਦਾ, ਈਸਾਈ ਵੀ ਨਹੀਂ ਮੰਨਦੇ, ਯਹੂਦੀ ਵੀ ਨਹੀਂ ਮੰਨਦੇ, ਪਾਰਸੀ ਵੀ ਨਹੀਂ ਮੰਨਦੇ। ਇਸ ਦੇਸ਼ ਦੇ ਚਾਰ ਧਰਮ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ।
ਸਨਾਤਨ ਮਤ, ਜੈਨ ਮਤ, ਬੌਧ ਮਤ ਤੇ ਸਿੱਖ ਮਤ, ਇਹ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਤੇ ਸਭ ਤੋਂ ਵੱਡੀ ਸਜ਼ਾ ਕੀ ਮੰਨਦੇ ਨੇ? ਬਾਰ-ਬਾਰ ਦਾ ਜੰਮਣਾ ਤੇ ਮਰਨਾ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਇਸ ਨੂੰ ਸਜ਼ਾ ਕਿਉਂ ਕਿਹਾ ਗਿਆ? ਇੱਕ ਬੱਚਾ ਪਹਿਲੀ ਕਲਾਸ ਤੋਂ ਦੂਜੀ ਚ ਗਿਆ, ਤੀਜੀ ਚ ਗਿਆ, ਚੌਥੀ ਚ ਗਿਆ, 8-9 ਸਾਲਾਂ ਬਾਅਦ ਅੱਜ 10ਵੀਂ ਚ ਬੈਠਾ ਤੇ ਜੈਸੇ 10ਵੀਂ ਚ ਬੈਠਾ, ਸਕੂਲ ਦੇ ਮੁੰਤਜ਼ਿਮ ਪ੍ਰਿੰਸੀਪਲ ਇਸ ਨੂੰ ਕਹੇ, ਤੂੰ ਕੱਲ੍ਹ ਤੋਂ ਪਹਿਲੀ ਕਲਾਸ ਦੇ ਚ ਬੈਠਣਾ, ਜਿਹੜੀਆਂ ਕਿਤਾਬਾਂ ਪੜ੍ਹ ਚੁੱਕੇ ਆ ਫਿਰ ਪੜ੍ਹਨੀਆਂ ਨੇ, ਜਿਨ੍ਹਾਂ ਕਲਾਸਾਂ ਚੋਂ ਲੰਘੇ ਆ ਫਿਰ ਲੰਘ। ਇਹ ਕਿੰਨਾ ਕੁ ਵੱਡਾ ਦੁੱਖ ਹੋਵੇਗਾ, ਕੋਈ ਬਿਆਨ ਕੀਤਾ ਜਾ ਸਕਦਾ? ਮਨੁੱਖੀ ਬੱਚੇ ਦਾ ਜਨਮ ਹੋਇਆ, ਪੰਗੂੜੇ ਦੇ ਜੋ ਪਿਆ ਝੂਲੇ ਦੇ ਵਿੱਚ, ਥੋੜ੍ਹਾ ਜਿਹਾ ਵੱਡਾ ਹੋਇਆ, ਖਿਡੌਣਿਆਂ ਦੀ ਖੇਡ ਹੈ। ਹੋਰ ਥੋੜ੍ਹਾ ਜਿਹਾ ਵੱਡਾ ਹੋਇਆ, ਸਕੂਲੇ ਪਾਇਆ ਗਿਆ। ਹੋਰ ਵੱਡਾ ਹੋਇਆ, ਹਾਈ ਸਕੂਲ ਦੇ ਵਿੱਚ ਗਿਆ, ਕਾਲਜ ਦੇ ਵਿੱਚ ਗਿਆ, ਬੜੀਆਂ ਬੜੀਆਂ ਡਿਗਰੀਆਂ ਲੈ ਕੇ ਆਇਆ। ਫਿਰ ਇਹ ਵਿਆਹਿਆ ਗਿਆ, ਕੰਮ ਧੰਦੇ ਵਿੱਚ ਪ੍ਰਵਿਰਤ ਹੋਇਆ। ਫਿਰ ਇਸ ਦੇ ਬੱਚੇ ਹੋਏ ਨੇ। ਫਿਰ ਪਾਲਣ ਪੋਸ਼ਣਾ ਕਰਕੇ ਇਸ ਨੇ ਬੱਚਿਆਂ ਨੂੰ ਜਵਾਨ ਕੀਤਾ, ਖੁਦ ਬੁੱਢਾ ਹੋ ਗਿਆ ਤੇ ਅੱਜ ਮਰਨ ਲੱਗਿਆ ਇਹਨੂੰ ਆਖਿਆ ਜਾਏ, ਤੂੰ ਫਿਰ ਝੂਲੇ ਦੇ ਚ ਝੂਲੇਂਗਾ, ਤੂੰ ਫਿਰ ਖਿਡੌਣਿਆਂ 'ਚ ਖੇਡੇਂਗਾ, ਤੂੰ ਫਿਰ ਸਕੂਲ ਪੜ੍ਹਨੇ ਜਾਏਗਾ, ਤੂੰ ਫਿਰ ਕੰਮ ਧੰਦੇ ਦੇ 'ਚ ਪ੍ਰਵਿਰਤ ਹੋਵੇਂਗਾ, ਤੇਰਾ ਫਿਰ ਵਿਆਹ ਹੋਵੇਗਾ, ਫਿਰ ਤੇਰੇ ਬੱਚੇ ਹੋਣਗੇ, ਫਿਰ ਉਹਨਾਂ ਨੂੰ ਪਾਲਣਾ ਪੋਸ਼ਣਾ ਕਰਦਿਆਂ ਹੋਇਆਂ ਤੂੰ ਬੁੱਢਾ ਹੋਵੇਂਗਾ, ਤੂੰ ਫਿਰ ਮਰੇਗਾ ਔਰ ਮਰ ਕੇ ਫਿਰ ਤੂੰ ਬੱਚਾ ਹੋਵੇਂਗਾ। ਇਹ ਤੇ ਬਹੁਤ ਵੱਡਾ ਦੁੱਖ ਹੈ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ, ਸੂਖਸ਼ਮ ਸਰੀਰ ਦੀ ਮੌਤ ਨਹੀਂ ਹੈ। ਜਿਹੜਾ ਕਰਮ ਅਸੀਂ ਮਨ ਦੀ ਪੂਰੀ ਸ਼ਮੂਲੀਅਤ ਨਾਲ ਕਰਦੇ ਹਾਂ, ਉਹਦੇ ਸੰਸਕਾਰ ਬਣਦੇ ਨੇ, ਉਸ ਦੇ ਸੰਸਕਾਰ ਬਣਦੇ ਨੇ, ਦੂਸਰੇ ਦੇ ਸੰਸਕਾਰ ਨਹੀਂ ਬਣਦੇ। ਧਿਆਨ ਦੇਣਾ, ਇਕਾਗਰਤਾ ਬਖਸ਼ਣੀ।
ਜਿਸ ਕਰਮ ਦੇ ਵਿੱਚ ਮਨ ਪੂਰਾ ਨਹੀਂ ਹੈ, ਸਰੀਰ ਕਰ ਰਿਹਾ, ਉਹਨੂੰ ਕਰਮ ਕਾਂਡ ਕਹਿ ਰਹੇ ਨੇ। ਕਰਮ ਕਾਂਡ ਉਹਦੀ ਅੰਦਰ ਛਾਪ ਨਹੀਂ ਬਣੇਗੀ, ਉਹ ਲਿਖਿਆ ਨਹੀਂ ਜਾਏਗਾ, ਅੰਦਰ ਸੰਸਕਾਰ ਨਹੀਂ ਬਣਨਗੇ, ਕਿਉਂਕਿ ਉਹਦੇ 'ਚ ਮਨ ਪੂਰਾ ਹੈ ਹੀ ਨਹੀਂ ਸੀ। ਜਿਸ ਕਰਮ ਦੇ 'ਚ ਮਨ ਪੂਰਾ ਨਾ ਹੋਵੇ, ਅੰਦਰ ਛਾਪ ਨਹੀਂ ਬਣਦੀ। ਗੁਰੂ ਤੇਗ ਬਹਾਦਰ ਸਾਹਿਬ ਦੇ ਸਾਰੇ ਸ਼ਬਦ ਮਨ ਨੂੰ ਮੁਖਾਤਬ, ਮਨ ਨੂੰ ਸਾਹਮਣੇ ਰੱਖ ਕੇ ਸਤਿਗੁਰ ਸਾਰੇ ਬਚਨ ਉਚਾਰਨ ਕਰਦੇ ਨੇ। ਮਾਈ ਮਨ ਮੇਰੋ ਬਸਨਾ, ਮਾਈ ਧਨ ਪਾਇਓ ਹਰਨਾ, ਮਨ ਮੇਰੋ ਧਾਵਨ ਤੇ ਛੁਟਕਿਓ ਕਰ ਬੈਠਿਓ ਬਿਸਰਾਮ। ਫਿਰ ਕਹਿੰਦੇ ਨੇ ਮਨ ਕਹਾਂ ਵਿਸਾਰਿਓ RAM ਨਾਮ, ਮਨ ਖੁਟ ਹਰ ਤੇਰਾ ਨਹੀਂ ਵਿਸਾਸ। ਧਰਮ ਦੀ ਸਾਰੀ ਸਾਧਨਾ ਮਨ ਦੀ ਸਾਧਨਾ, ਤਨ ਦੀ ਸਾਧਨਾ ਨਹੀਂ ਹੈ। ਤਨ ਤੇ ਇੱਥੇ ਮਿੱਟੀ 'ਚ ਮਿੱਟੀ ਹੋ ਜਾਂਦਾ ਹੈ, ਤਨ ਤੇ ਇੱਥੇ ਹੀ ਖਾਕ ਦੇ 'ਚ ਖਾਕ ਹੋ ਜਾਂਦਾ ਹੈ। ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ। ਤਨ ਦੇ 'ਚ ਖੂਨ ਚੱਲਦਾ ਹੈ, ਮਨ ਦੇ 'ਚ ਹੰਕਾਰ ਚੱਲਦਾ ਹੈ। ਤਨ ਦੇ 'ਚ ਸਵਾਸ ਚੱਲਦੇ ਨੇ, ਮਨ ਦੇ 'ਚ ਲੋਭ ਚੱਲਦਾ ਹੈ। ਤਨ ਦੇ ਅੰਦਰ ਬਾਰ-ਬਾਰ ਖੂਨ ਗਰਦਿਸ਼ ਕਰਦਾ ਹੈ, ਮਨ ਦੇ ਅੰਦਰ ਬਾਰ-ਬਾਰ ਕਾਮ ਵਾਸ਼ਨਾ ਗਰਦਿਸ਼ ਕਰਦੀ ਹੈ। ਹੋਰ ਮਨ ਕੀ ਹੈ? ਛੋਟੇ ਰੂਪ ਵਿੱਚ ਕਹਿੰਦੇ ਨੇ ਮਨ ਹੰਕਾਰ ਹੈ, ਲੋਭ ਹੈ, ਕਾਮ ਹੈ। ਹੋਰ ਕੀ ਹੈ? ਵਿਚਾਰਾਂ 'ਚ ਕੀ ਚੱਲਦਾ ਹੈ? ਮਨੁੱਖ ਜੋ ਕੁਝ ਦਿਖਾਈ ਦੇ ਰਿਹਾ ਹੈ, ਮਨੁੱਖ ਇਹ ਨਹੀਂ ਹੈ। ਮਨੁੱਖ ਉਹੀ ਕੁਛ ਹੈ ਜੋ ਇਹਦੇ ਵਿਚਾਰ ਨੇ, ਜੋ ਇਹਦੀ ਸੋਚਣੀ ਹੈ, ਜੋ ਇਹਦਾ ਚਿੰਤਨ ਹੈ। ਤੋ ਚਿੰਤਨ ਦੇ 'ਚ ਕੀ ਹੈ, ਯਾਦਾਂ ਦੇ 'ਚ ਕੀ ਹੈ, ਵਿਚਾਰਾਂ ਦੇ 'ਚ ਕੀ ਹੈ, ਸੋਚਣੀ ਦੇ 'ਚ ਕੀ ਹੈ? ਤਮਾਮ ਧਾਰਮਿਕ ਅਵਤਾਰੀ ਪੁਰਸ਼ ਕਹਿੰਦੇ ਨੇ ਹੰਕਾਰ ਹੈ, ਲੋਭ ਹੈ, ਕਾਮ ਹੈ, ਹੋਰ ਕੁਝ ਵੀ ਨਹੀਂ ਹੈ। ਜਿਹੜਾ ਹੰਕਾਰ ਦੀ ਪੂਰਤੀ ਦੇ ਸਹਾਇਕ ਹੋ ਜਾਂਦਾ ਉਸ ਤੇ ਮੋਹ ਆ ਜਾਂਦਾ, ਜਿਹੜਾ ਰੁਕਾਵਟ ਖੜੀ ਕਰ ਦਿੰਦਾ ਉਸ ਤੇ ਕ੍ਰੋਧ ਆ ਜਾਂਦਾ। ਜਿਹੜਾ ਲੋਭ ਦੀ ਪੂਰਤੀ ਦੇ ਸਹਾਇਕ ਹੋ ਜਾਂਦਾ ਉਸ ਤੇ ਮੋਹ ਆ ਜਾਂਦਾ, ਜਿਹੜਾ ਰੁਕਾਵਟ ਖੜੀ ਕਰ ਦਿੰਦਾ ਉਸ ਤੇ ਕ੍ਰੋਧ ਆ ਜਾਂਦਾ। ਜਿਹੜਾ ਕਾਮ ਪੂਰਤੀ ਦੇ ਸਹਾਇਕ ਹੋ ਜਾਂਦਾ ਹੈ ਉਹ ਪਿਆਰਾ ਲੱਗਦਾ, ਉਸ ਤੇ ਮੋਹ ਆ ਜਾਂਦਾ, ਜਿਹੜਾ ਰੁਕਾਵਟ ਖੜੀ ਕਰ ਦਿੰਦਾ ਉਸ ਤੇ ਕ੍ਰੋਧ ਆ ਜਾਂਦਾ। ਕ੍ਰੋਧ ਤੇ ਮੋਹ ਹਰ ਵਕਤ ਨਹੀਂ ਆਉਂਦਾ, ਵਿਚਾਰਾਂ ਦੇ ਵਿੱਚ ਹਰ ਵਕਤ ਹੰਕਾਰ ਹੁੰਦਾ, ਲੋਭ ਆਉਂਦਾ, ਕਾਮ ਆਉਂਦਾ। ਤਨ ਦੇ ਵਿੱਚ ਸਵਾਸ ਚੱਲਦੇ ਨੇ, ਮਨ ਦੇ ਵਿੱਚ ਹੰਕਾਰ ਚੱਲਦਾ। ਤਨ ਦੀ ਮੌਤ ਹੰਕਾਰ ਦੀ ਮੌਤ ਨਹੀਂ ਹੈ, ਕਿਉਂਕਿ ਹੰਕਾਰ ਤੇ ਮਨ ਦੇ 'ਚ ਹੈ, ਮਨ ਨਹੀਂ ਮਰਦਾ। ਤਨ ਦੀ ਮੌਤ ਕਾਮ ਦੀ ਮੌਤ ਨਹੀਂ ਹੈ, ਵਾਸ਼ਨਾ ਦੀ ਮੌਤ ਨਹੀਂ ਹੈ, ਕਿਉਂਕਿ ਉਹ ਤੇ ਮਨ ਦੇ 'ਚ ਚੱਲਦੀ ਹੈ ਵਿਚਾਰਾਂ ਦੇ ਰੂਪ ਵਿੱਚ।
ਤਨ ਬਿਰਧ ਹੋ ਜਾਂਦਾ ਹੈ, ਮਨ ਬਿਰਧ ਨਹੀਂ ਹੁੰਦਾ। ਤਨ ਬੁੱਢਾ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ, ਹੰਕਾਰ ਬੁੱਢਾ ਨਹੀਂ ਹੁੰਦਾ, ਕਮਜ਼ੋਰ ਨਹੀਂ ਹੁੰਦਾ। ਤਨ ਬਿਰਧ ਹੋ ਜਾਂਦਾ ਹੈ, ਬੁੱਢਾ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ, ਲੋਭ ਬੁੱਢਾ ਨਹੀਂ ਹੁੰਦਾ, ਕਮਜ਼ੋਰ ਨਹੀਂ ਹੁੰਦਾ। ਤਨ ਬਿਰਧ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ, ਵਾਸ਼ਨਾ ਬਿਰਧ ਨਹੀਂ ਆਉਂਦੀ, ਕਮਜ਼ੋਰ ਨਹੀਂ ਆਉਂਦੀ। ਬੁੱਢੇ ਤਨ ਦੇ ਅੰਦਰ ਵੀ ਜਵਾਨ ਵਾਸ਼ਨਾ ਆਉਂਦੀ ਹੈ, ਬਿਰਧ ਤਨ ਦੇ ਅੰਦਰ ਵੀ ਜਵਾਨ ਹੰਕਾਰ ਆਉਂਦਾ ਹੈ, ਬੁੱਢੇ ਸਰੀਰ ਦੇ ਅੰਦਰ ਵੀ ਜਵਾਨ ਲੋਭ ਆਉਂਦਾ ਹੈ, ਬੜਾ ਸ਼ਕਤੀਸ਼ਾਲੀ ਲੋਭ ਆਉਂਦਾ ਹੈ। ਇਹ ਫਿਰ ਅਗਲਾ ਜਨਮ ਕਰਾ ਦਿੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾ। ਇਸ ਵਾਸ਼ਨਾ ਕਰਕੇ ਬਾਰ-ਬਾਰ ਮੇਰਾ ਜਨਮ ਤੇ ਮਰਨ ਚੱਲਦਾ ਰਿਹਾ। ਫਿਰ gurunanak dev ji ਮਹਾਰਾਜ ਕਹਿੰਦੇ ਨੇ, ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਦਨਾ ਫਿਰ ਫਿਰ ਜੋਨੀ ਪਾਏ। ਤਨ ਦੀ ਮੌਤ ਹੰਕਾਰ ਦੀ, ਹਉਮੈ ਦੀ ਮੌਤ ਨਹੀਂ, ਇਹ ਅਗਲਾ ਜਨਮ ਫਿਰ ਕਰਾ ਦਿੰਦੀ। ਮਨ ਦੀ ਮੌਤ ਹੰਕਾਰ ਦੀ ਮੌਤ, ਮਨ ਦੀ ਮੌਤ ਲੋਭ ਦੀ ਮੌਤ, ਮਨ ਦੀ ਮੌਤ ਵਾਸ਼ਨਾ ਦੀ ਮੌਤ। ਤਨ ਮਰ ਕੇ ਖਾਕ ਹੋ ਜਾਂਦਾ ਹੈ, ਮਨ ਮਰ ਕੇ ਜੋਤ ਹੋ ਜਾਂਦਾ ਹੈ। ਬੜੇ ਧਿਆਨ ਨਾਲ ਸੁਣਨਾ। ਤਨ ਮਰ ਕੇ ਰਾਖ ਹੋ ਜਾਂਦਾ ਹੈ, ਖਾਕ ਹੋ ਜਾਂਦਾ ਹੈ, ਮਨ ਮਰ ਕੇ ਨੂਰ ਹੋ ਜਾਂਦਾ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਮਨ ਮਰੇ ਧਾਤ ਮਰ ਜਾਏ। ਮਨ ਮਰਦਾ ਤੇ ਹੰਕਾਰ ਮਰਦਾ, ਉਂਝ ਨਹੀਂ ਮਰਦਾ। ਮਨ ਮਰਦਾ ਤੇ ਲੋਭ ਮਰਦਾ, ਉਂਝ ਨਹੀਂ ਮਰਦਾ। ਕਿਸੇ ਕੀਮਤ ਤੇ ਵੀ ਮਨੁੱਖ ਨਹੀਂ ਮਾਰ ਸਕਦਾ। ਇਸ ਵਾਸਤੇ ਯੂਰਪ ਦੇ ਬੇਸ਼ੁਮਾਰ ਨਾਸਤਿਕ ਐਸਾ ਕਹਿੰਦੇ ਨੇ, ਜਿਹਨੂੰ ਜਿੱਤਿਆ ਨਹੀਂ ਜਾ ਸਕਦਾ, ਮਾਰਿਆ ਨਹੀਂ ਜਾ ਸਕਦਾ, ਉਹਦੇ ਨਾਲ ਸੰਘਰਸ਼ ਕਰਕੇ ਆਪਣਾ ਸਮਾਂ ਐਵੇਂ ਬਰਬਾਦ ਕਰਨਾ। ਹੰਕਾਰ ਨਹੀਂ ਮਾਰਿਆ ਜਾ ਸਕਦਾ, ਲੋਭ ਨਹੀਂ ਮਾਰਿਆ ਜਾ ਸਕਦਾ, ਕਾਮ ਨਹੀਂ ਮਾਰਿਆ ਜਾ ਸਕਦਾ, ਇਹਦੇ 'ਚ ਜੀਵਣਾ ਪਏਗਾ। ਇਸ ਵਾਸਤੇ ਇਹਨਾਂ ਨਾਲ ਸੰਘਰਸ਼ ਕਰਨ ਦੀ ਲੋੜ ਨਹੀਂ। ਫਰਾਇਡ ਤੇ ਕਹਿੰਦਾ ਹੁੰਦਾ ਸੀ, ਭਾਰਤ ਦੇ ਸਾਰੇ ਸੰਤ ਗਲਤ ਸਿੱਖਿਆ ਦਿੰਦੇ ਨੇ ਸੰਘਰਸ਼ ਕਰਨ ਦੀ, ਇਹਨਾਂ ਪੰਜਾਂ ਨਾਲ ਜਿਹਨੂੰ ਜਿੱਤ ਹੀ ਨਹੀਂ ਸਕਦੇ, ਉਹਨਾਂ ਨਾਲ ਸੰਘਰਸ਼ ਕਰਨ ਦਾ ਕੀ ਮਤਲਬ ਹੈ? ਜਿਹਨੂੰ ਜਿੱਤ ਹੀ ਨਹੀਂ ਸਕਦੇ, ਸਮਾਂ ਬਰਬਾਦ ਕਰਨ ਦਾ, ਸ਼ਕਤੀ ਬਰਬਾਦ ਕਰਨ ਦਾ ਮਤਲਬ ਕੀ ਹੈ? ਔਰ ਫਿਰ ਇੱਥੇ ਤੱਕ ਕਹਿੰਦਾ ਹੈ, ਭਾਰਤ ਦੇ ਸੰਤ ਗਲਤ ਕਹਿੰਦੇ ਨੇ, ਮਨ ਦੇ ਚ ਰਾਮ ਹੈ, ਕਹਿੰਦਾ ਨਹੀਂ ਕਾਮ ਹੈ। ਮਨ ਦੇ ਚ ਨਿਰੰਕਾਰ ਹੈ, ਕਹਿੰਦਾ ਨਹੀਂ ਹੰਕਾਰ ਹੈ, ਈਗੋ ਹੈ।
ਮਨ ਦੇ ਵਿੱਚ ਦੈਵੀ ਗੁਣ ਨੇ, ਸਬਰ ਸੰਤੋਖ ਹੈ, ਕਤਈ ਨਹੀਂ। ਕਹਿੰਦਾ ਲੋਭ ਹੈ। ਕਹਿੰਦਾ ਮੈਂ ਪੜਚੋਲ ਕਰਕੇ ਦੇਖ ਲਿਆ, ਇਹੀ ਕੁਛ ਹੈ ਮਨ ਦੇ ਵਿੱਚ, ਇਹੀ ਕੁਛ ਹੈ। ਔਰ ਹਰ ਇੱਕ ਦੇ ਮਨ ਦੇ ਵਿੱਚ ਇਹੀ ਕੁਛ ਹੈ। ਸੀਮਾ ਤੋਂ ਹੰਕਾਰ ਵੱਧ ਜਾਂਦਾ ਹੈ, ਸੀਮਾ ਤੋਂ ਜਦ ਲੋਭ ਵੱਧ ਜਾਂਦਾ ਹੈ, ਸੀਮਾ ਤੋਂ ਜਦ ਕਾਮ ਵੱਧ ਜਾਂਦਾ ਹੈ, ਮਨੁੱਖ ਆਪਣਾ ਸੰਤੁਲਨ ਬੈਲੈਂਸ ਵਿਗਾੜ ਬੈਠਦਾ ਹੈ, ਭ੍ਰਸ਼ਟ ਹੋ ਜਾਂਦਾ ਹੈ। ਕੋਈ ਲੋਭ ਕਰਕੇ ਭ੍ਰਸ਼ਟ ਹੋ ਜਾਂਦਾ ਹੈ, ਕੋਈ ਕਾਮ ਕਰਕੇ ਭ੍ਰਸ਼ਟ ਹੋ ਜਾਂਦਾ ਹੈ, ਕੋਈ ਹੰਕਾਰ ਕਰਕੇ। ਜਿਨ੍ਹਾਂ ਦਾ ਅਸੀਮ ਹੰਕਾਰ, ਲੋਭ, ਕਾਮ ਮਾਨਸਿਕ ਸੰਤੁਲਨ ਵਿਗਾੜ ਦਿੰਦਾ ਸੀ, ਇਹ ਪਾਗਲਾਂ ਦਾ ਇਲਾਜ ਕਰਦਾ ਸੀ। ਬਹੁਤ ਵੱਡਾ ਡਾਕਟਰ ਸੀ, ਮਨੋਚਿੰਤਕ ਸੀ। ਔਰ ਕਹਿੰਦਾ ਪਾਗਲ ਉਦੋਂ ਮਨੁੱਖ ਹੁੰਦਾ ਜਦ ਮਨੁੱਖ ਦਾ ਹੰਕਾਰ ਸੀਮਾ ਤੋਂ ਅੱਗੇ ਚਲਾ ਜਾਏ, ਲੋਭ ਸੀਮਾ ਤੋਂ ਅੱਗੇ ਚਲਾ ਜਾਏ, ਕਾਮ ਸੀਮਾ ਤੋਂ ਅੱਗੇ ਚਲਾ ਜਾਏ। ਵੱਧ ਤੋਂ ਵੱਧ ਇਹਨੂੰ ਸੀਮਾ ਦੇ ਵਿੱਚ ਰੱਖਿਆ ਜਾ ਸਕਦਾ ਹੈ, ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਇਤਨਾ ਮੰਨਦਾ ਹੈ, ਇਤਨਾ ਤਸਲੀਮ ਕਰਦਾ ਹੈ। ਲੇਕਿਨ ਗੁਰਬਾਣੀ ਕਹਿੰਦੀ ਹੈ ਮਨ ਨੂੰ ਮਾਰਿਆ ਜਾ ਸਕਦਾ ਹੈ, ਔਰ ਜਦ ਮਨ ਮਰ ਜਾਏ ਤਾਂ ਹੰਕਾਰ ਆਪੇ ਹੀ ਮਰ ਗਿਆ, ਮਨ ਮਰ ਜਾਏ ਤਾਂ ਲੋਭ ਆਪੇ ਹੀ ਮਰ ਗਿਆ, ਮਨ ਮਰ ਗਿਆ ਤਾਂ ਵਾਸਨਾ ਤਾਂ ਆਪੇ ਮਰ ਗਈ। ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਪਰ ਇੱਕ ਨਿਰਾਲੀ ਖੇਡ ਹੈ, ਤਨ ਮਰ ਕੇ ਖਾਕ ਹੁੰਦਾ ਹੈ, ਰਾਖ ਹੁੰਦਾ ਹੈ, ਮਨ ਮਰ ਕੇ ਮਹਾਨੂਰ ਹੋ ਜਾਂਦਾ ਹੈ, ਚਾਨਣ ਹੋ ਜਾਂਦਾ ਹੈ। ਤਨ ਮਰ ਕੇ ਮਿੱਟੀ 'ਚ ਮਿੱਟੀ ਹੋ ਜਾਂਦਾ ਹੈ, ਮਨ ਮਰ ਕੇ ਜੋਤ ਦੇ 'ਚ ਜੋਤ ਹੋ ਜਾਂਦਾ ਹੈ। ਇਸੇ ਨੂੰ ਕਹਿੰਦੇ ਨੇ ਜੀਵਨ ਯਾਤਰਾ ਸਫਲ ਹੋ ਗਈ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤਨ ਮਿੱਟੀ ਦੇ 'ਚ ਮਿੱਟੀ ਹੋਵੇ, ਇਸ ਤੋਂ ਪਹਿਲੇ ਮਨ ਜੋਤ ਦੇ 'ਚ ਜੋਤ ਹੋ ਜਾਏ, ਯਾਤਰਾ ਸਫਲ ਹੋ ਗਈ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਜੀਵਨ ਯਾਤਰਾ ਸਫਲ ਹੋ ਜਾਂਦੀ ਹੈ ਕਦੋਂ? ਤਨ ਮਿੱਟੀ 'ਚ ਮਿੱਟੀ ਹੋਵੇ, ਉਸ ਤੋਂ ਪਹਿਲੇ ਮਨ ਜੋਤ ਦੇ 'ਚ ਜੋਤ ਹੋ ਜਾਏ, ਨੂਰ ਦੇ 'ਚ ਨੂਰ ਹੋ ਜਾਏ। ਜੋਤੀ ਜੋਤ ਰਲੀ ਸੰਪੂਰਨ ਥੀਆ, ਯਾਤਰਾ ਸੰਪੂਰਨ ਹੋ ਗਈ। ਯਕੀਨ ਜਾਣੋ ਮਨੁੱਖ ਜੰਮਦਾ ਅਧੂਰਾ ਹੈ, ਜੀਵਦਾ ਅਧੂਰਾ ਹੈ, ਮਰਦਾ ਵੀ ਅਧੂਰਾ ਹੈ। ਇਹ ਗੱਲ ਵੱਖਰੀ ਹੈ, ਮਰਨ ਤੋਂ ਬਾਅਦ ਹਰ ਬੰਦੇ ਮੋਹਰ ਲਾਉਂਦੇ ਨੇ, ਫਲਾਣਾ ਪੂਰਾ ਹੋ ਗਿਆ, ਫਲਾਣਾ ਪੂਰਾ ਹੋ ਗਿਆ, ਫਲਾਣਾ ਪੂਰਾ ਹੋ ਗਿਆ। ਖਾਕ ਪੂਰਾ ਹੋਇਆ, ਮਰਿਆ ਹੈ ਫਲਾਣਾ, ਕੋਈ ਪੂਰਾ ਨਹੀਂ ਹੋਇਆ। ਪੂਰਾ ਤੇ ਉਹ ਹੁੰਦਾ ਹੈ ਮਿੱਟੀ 'ਚ ਮਿੱਟੀ ਹੋਵੇ, ਇਸ ਤੋਂ ਪਹਿਲੇ ਜੋਤ ਜੋਤ ਦੇ 'ਚ ਰਲ ਜਾਏ।
ਤਨ ਖਾਕ ਦੇ 'ਚ ਖਾਕ ਹੋਵੇ, ਉਸ ਤੋਂ ਪਹਿਲੇ ਮਨ ਨੂਰ ਦੇ 'ਚ ਨੂਰ ਹੋ ਜਾਏ। ਤਨ ਸ਼ਮਸ਼ਾਨ ਘਾਟ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚ ਜਾਏ। ਯਾਤਰਾ ਸਫਲ, ਉਹ ਪੂਰਾ ਹੋ ਗਿਆ। ਤਨ ਸ਼ਮਸ਼ਾਨ ਘਾਟ ਤੇ ਪਹੁੰਚ ਜਾਂਦਾ, ਮਨ ਭਗਵਾਨ ਦੇ ਘਾਟ ਪਹੁੰਚਦਾ ਨਹੀਂ। ਤਨ ਕਬਰ ਤੱਕ ਪਹੁੰਚ ਜਾਂਦਾ ਹੈ, ਮਨ ਖੁਦਾ ਤੱਕ ਪਹੁੰਚਦਾ ਨਹੀਂ। ਤੇ ਤਨ ਦਾ ਘਰ ਤੇ ਕਬਰ ਹੀ ਹੈ। ਇਹ ਠੀਕ ਹੈ, ਆਪਣੇ ਘਰ ਚਲਾ ਜਾਂਦਾ, ਕਿਸੇ ਦਾ ਵੀ ਤਨ ਭਟਕਦਾ ਨਹੀਂ। ਸਾਰਿਆਂ ਦੇ ਤਨ ਰੋਜ਼-ਰੋਜ਼ ਕਿੱਧਰ ਜਾ ਰਹੇ ਨੇ? ਗੁਸਤਾਖੀ ਮਾਫ, ਬਾਰ-ਬਾਰ ਮਾਫ ਕਰ ਦੇਣਾ। ਸਾਰਿਆਂ ਦੇ ਤਨ ਸ਼ਮਸ਼ਾਨ ਦੀ ਤਰਫ ਜਾ ਰਹੇ ਨੇ ਔਰ ਕਿਧਰੇ ਵੀ ਨਹੀਂ ਜਾ ਰਹੇ, ਕਿਧਰੇ ਵੀ ਨਹੀਂ ਜਾ ਰਹੇ। ਮਨੁੱਖ ਰੋਜ਼-ਰੋਜ਼ ਵੱਡਾ ਨਹੀਂ ਹੋ ਰਿਹਾ, ਰੋਜ਼-ਰੋਜ਼ ਛੋਟਾ ਹੋ ਰਿਹਾ। ਚਲੋ ਕਿਸੇ ਨੇ 100 ਸਾਲ ਜੀਵਣਾ, ਤੋ ਅੱਜ ਦਾ ਇੱਕ ਦਿਨ ਲੰਘ ਗਿਆ, ਇੱਕ ਦਿਨ ਘਟ ਗਿਆ ਕਿ ਵੱਧ ਗਿਆ? ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਇਹ ਤੇ ਟੁੱਟੇ ਘੜੇ 'ਚ ਜਿਵੇਂ ਇੱਕ ਇੱਕ ਬੂੰਦ ਪਾਣੀ ਦੀ ਨਿਕਲ ਰਹੀ ਹੈ, ਤਾਂ ਪਾਣੀ ਵਧ ਰਿਹਾ ਕਿ ਘਟ ਰਿਹਾ ਹੈ? ਰੋਜ਼ ਰੋਜ਼ ਜੀਵਨ ਛੋਟਾ ਹੋ ਰਿਹਾ ਹੈ। ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਕਬੀਰ। ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨ ਜਾਣੇ ਜੇ ਦਿਨ ਦਿਨ ਔਧ ਘਟਤ ਹੈ। ਮਨੁੱਖ ਤੇ ਘਟ ਰਿਹਾ ਰੋਜ਼ ਰੋਜ਼। ਮਾਂ ਕਹਿੰਦੀ ਹੈ ਮੇਰਾ ਪੁੱਤ ਇੱਕ ਦਿਨ ਵੱਡਾ ਹੋ ਗਿਆ। ਕਬੀਰ ਕਹਿੰਦੇ ਨੇ ਮੈਥੋਂ ਪੁੱਛ, ਇੱਕ ਦਿਨ ਛੋਟਾ ਹੋ ਗਿਆ। ਕਿਹੜੇ ਚੱਕਰਾਂ 'ਚ ਪਈਆਂ? ਇੱਕ ਦਿਨ ਛੋਟਾ ਹੋ ਗਿਆ। ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨ ਜਾਣੇ ਜੇ ਦਿਨ ਦਿਨ ਔਧ ਘਟਤ ਹੈ। ਮਨੁੱਖ ਘਟ ਰਿਹਾ ਹੈ, ਰੋਜ਼ ਰੋਜ਼ ਮਨੁੱਖ ਛੋਟਾ ਹੋ ਰਿਹਾ ਹੈ। ਹੋ ਸਕਦਾ ਇਸ ਦਾ ਪਰਿਵਾਰ ਵੱਡਾ ਹੋ ਰਿਹਾ ਹੋਵੇ, ਮਨੁੱਖ ਛੋਟਾ ਹੋ ਰਿਹਾ ਹੈ। ਹੋ ਸਕਦਾ ਇਹਦਾ ਕਾਰੋਬਾਰ ਵੱਡਾ ਹੋ ਰਿਹਾ ਹੋਵੇ, ਮਨੁੱਖ ਛੋਟਾ ਹੋ ਰਿਹਾ ਹੈ। ਹੋ ਸਕਦਾ ਇਹਦੀਆਂ ਮਹਿਲ ਮਾੜੀਆਂ ਵੱਡੀਆਂ ਹੋ ਰਹੀਆਂ ਹੋਣ, ਇਹ ਛੋਟਾ ਹੋ ਰਿਹਾ ਹੈ। ਹੋ ਸਕਦਾ ਇਸ ਦੀ ਪ੍ਰਭੁਤਾ ਮਹਾਨ ਹੁੰਦੀ ਹੋਵੇ, ਵੱਡੀ ਹੁੰਦੀ ਜਾ ਰਹੀ ਹੋਵੇ, ਮਨੁੱਖ ਰੋਜ਼ ਰੋਜ਼ ਛੋਟਾ ਹੁੰਦਾ ਹੈ। ਪਰਿਵਾਰ ਵਧ ਰਿਹਾ, ਕਾਰੋਬਾਰ ਵਧ ਰਿਹਾ, ਮਹਿਲ ਮਾੜੀਆਂ ਵਧ ਰਹੀਆਂ ਨੇ, ਇਹ ਰੱਬ ਨੂੰ ਯਾਦ ਨਹੀਂ ਕਰਨ ਦੇਣਗੀਆਂ। ਪ੍ਰਭੂ ਦੇ ਮਾਰਗ ਤੇ ਮਨੁੱਖ ਨਹੀਂ ਚੱਲ ਸਕਦਾ। ਕਿਸ ਤਰ੍ਹਾਂ ਚੱਲੇਗਾ? ਜਿਸ ਦਿਨ ਆਪਣਾ ਛੋਟਾ ਹੋਣਾ ਦਿਖਾਈ ਦੇਵੇ, ਛੋਟਾ ਹੋ ਰਿਹਾ। ਤੇ ਸਿਰਫ ਛੋਟਾ ਹੋਣਾ ਹੀ ਨਹੀਂ, ਆਪਣਾ ਮਿਟਣਾ ਦਿਖਾਈ ਦੇਵੇ, ਮਿਟ ਜਾਵਾਂਗਾ, ਮਿਟ ਜਾਵਾਂਗਾ। ਬੜੇ ਧਿਆਨ ਨਾਲ ਸੁਣਨਾ। ਤੁਹਾਡੇ ਨਿਕਟ ਰਾਏਪੁਰ ਦੇ ਵਿੱਚ ਸਵਾਮੀ ਵਿਵੇਕਾਨੰਦ ਤੇ ਕਿਸੇ ਤਰਕਸ਼ੀਲ ਨੌਜਵਾਨ ਨੇ ਇੱਕ ਪ੍ਰਸ਼ਨ ਕਰ ਦਿੱਤਾ ਸੀ, ਸਵਾਮੀ ਜੀ, ਕਿਆ ਮਨੁੱਖ ਲਈ ਬਲਾਈਂਡ ਫੇਥ ਦੀ ਆਵਸ਼ਕਤਾ ਹੈ? ਅੰਧ ਵਿਸ਼ਵਾਸ ਦੀ ਲੋੜ ਹੈ?
ਵਿਵੇਕਾਨੰਦ ਬੜੇ ਸਿਆਣੇ ਪੁਰਸ਼ ਸਨ, ਬਹੁਤ ਸੂਝਵਾਨ। ਇੱਕਦਮ ਸਮਝ ਗਏ ਇਹ ਨੌਜਵਾਨ ਕਿੱਥੋਂ ਬੋਲ ਰਿਹਾ ਹੈ ਔਰ ਕਿਉਂ ਪ੍ਰਸ਼ਨ ਕਰ ਰਿਹਾ ਹੈ। ਸਵਾਮੀ ਜੀ, ਕਿਆ ਮਨੁੱਖ ਲਈ ਬਲਾਈਂਡ ਫੇਥ ਦੀ ਆਵਸ਼ਕਤਾ ਹੈ? ਵਿਵੇਕਾਨੰਦ ਇੱਕਦਮ ਬੋਲੇ, ਬਲਾਈਂਡ ਫੇਥ ਵੀ ਚਾਹੀਦਾ ਹੈ, ਪਰ ਇੱਕ ਸ਼ਰਤ ਹੈ, ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ। ਅੰਧ ਵਿਸ਼ਵਾਸ ਵੀ ਚਾਹੀਦਾ, ਜਿਸ ਤੇ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ। ਹੁਣ ਦੂਜਾ ਨੁਕਤਾ ਧਿਆਨ ਨਾਲ ਸੁਣਨਾ, ਤੁਹਾਡੇ ਵਿੱਚ ਕੋਈ ਧਿਆਨ ਸਾਧਨਾ ਕਰਦੇ ਹੋਣਗੇ ਉਹਨਾਂ ਦੀ ਗੱਲ ਹੈ, ਦੂਜੇ ਤੀਜਿਆਂ ਦੀ ਨਹੀਂ। ਪਰਮਾਤਮਾ ਦੇ ਗਿਆਨ ਕਰਕੇ ਕੋਈ ਮਨੁੱਖ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ। ਕਿਉਂ? ਪਰਮਾਤਮਾ ਤੇ ਪਰਮਾਤਮਾ ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ, ਅੱਗੇ ਪਿੱਛੇ ਨਹੀਂ ਮਿਲਦੇ। ਬ੍ਰਹਮ ਤੇ ਬ੍ਰਹਮ ਦਾ ਗਿਆਨ ਦੋਵੇਂ ਇਕੱਠੇ ਹੀ ਪ੍ਰਗਟ ਹੁੰਦੇ ਨੇ। ਜੈਸੇ ਕੋਈ ਇਹ ਆਖੇ ਬੜੀ ਧੁੱਪ ਨਿਕਲੀ ਹੈ, ਬੜਾ ਚਾਨਣਾ ਹੈ, ਪਰ ਕਮਾਲ ਦੀ ਗੱਲ ਸੂਰਜ ਤੇ ਨਿਕਲੇ ਹੀ ਨਹੀਂ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਇਹ ਕਿਵੇਂ ਹੋ ਸਕਦਾ ਹੈ? ਜੇ ਧੁੱਪ ਹੈ, ਇਤਨਾ ਚਾਨਣਾ ਹੈ ਤੇ ਸੂਰਜ ਉਦੇ ਹੋਇਆ ਹੈ। ਤੇ ਕੋਈ ਮਨੁੱਖ ਇਹ ਆਖੇ ਸੂਰਜ ਤੇ ਮੇਰੇ ਸਿਰ ਤੇ ਹੈ, ਪਰ ਕਮਾਲ ਦੀ ਗੱਲ ਚਾਨਣਾ ਤੇ ਹੈ ਹੀ ਕੋਈ ਨਹੀਂ, ਧੁੱਪ ਤੇ ਹੈ ਕੋਈ ਨਹੀਂ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਸੂਰਜ ਹੈ ਤਾਂ ਚਾਨਣਾ ਹੈ, ਚਾਨਣਾ ਹੈ ਤਾਂ ਸੂਰਜ ਹੈ, ਬ੍ਰਹਮ ਹੈ ਤਾਂ ਗਿਆਨ ਹੈ, ਗਿਆਨ ਹੈ ਤਾਂ ਬ੍ਰਹਮ ਹੈ, ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ। ਰੋਸ਼ਨੀ ਤੇ ਸੂਰਜ ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ, ਚਾਨਣਾ ਤੇ ਸੂਰਯ ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ, ਗਿਆਨ ਤੇ ਭਗਵਾਨ ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ। ਇਸ ਵਾਸਤੇ ਪ੍ਰਮਾਤਮਾ ਦੇ ਗਿਆਨ ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ। ਤਾਂ ਫਿਰ ਕਿਸ ਤਰ੍ਹਾਂ ਚੱਲਦਾ ਹੈ? ਪ੍ਰੇਰਨਾ ਕਿਸ ਤੋਂ ਮਿਲਦੀ ਹੈ? ਆਪਣੇ ਅੰਤ ਤੋਂ, ਮੌਤ ਤੋਂ। ਪਹਿਲਾ ਮਰਨ ਕਬੂਲ, ਛੱਡ ਰੱਬ ਦੀ ਗੱਲ ਬਾਅਦ ਵਿੱਚ, ਉਹ ਬਾਅਦ ਵਿੱਚ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨ ਕੀ ਰੇਨ ਕਾ ਤੋ ਆਓ ਹਮਾਰੇ ਪਾਸ।